ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਮੈਂ ਵੀ ਬਹੁਤ ਵਧੀਆ। ਤੇ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਦਿਨ ਦੀ, ਅੱਜ ਦੇ ਵਲੌਗ ਦੀ। ਸਾਰਿਆਂ ਨੂੰ ਹੈਪੀ ਸੰਡੇ। ਔਰ ਹੈਪੀ ਕਾਹਦਾ, ਸੰਡੇ ਤਾਂ ਬਹੁਤ ਲੇਟ ਕਰਵਾ ਦਿੰਦਾ ਸਾਰੇ ਕੰਮ। ਟਾਈਮ ਹੋ ਗਿਆ ਸਾਢੇ ਨੌਂ ਦਾ ਤੇ ਬੱਚਿਆਂ ਦੀ ਵਜ੍ਹਾ ਨਾਲ ਬਸ। ਸੋ ਚਲੋ ਜੀ, ਹੁਣ ਚੱਲੀਏ ਨੀਚੇ। ਅੱਜ ਆਪਾਂ ਬ੍ਰੇਕਫਾਸਟ ਉੱਪਰ ਹੀ ਕਰ ਲਿਆ ਕਿਉਂਕਿ ਅੱਜ ਜਸਵਿੰਦਰ ਵੀ ਛੁੱਟੀ ਤੇ ਆ, ਉਹਦੀ ਸੰਡੇ ਛੁੱਟੀ ਸੀਗੀ ਇਹ ਵਾਲੇ ਦੀ। ਤੇ then ਫਿਰ ਅਸੀਂ ਬ੍ਰੇਕਫਾਸਟ ਉੱਪਰ ਹੀ ਕਰ ਲਿਆ। ਇੰਦਰਜੀਤ ਪਹਿਲਾਂ ਕਰਕੇ ਚਲੇ ਗਏ, ਮੈਂ ਤੇ ਜੋਬਨ ਨੇ ਹੁਣ ਕੀਤਾ ਆ। ਔਰ ਹੁਣ ਅਸੀਂ ਚੱਲੇ ਆ ਨੀਚੇ। ਨੀਚੇ ਜਾ ਕੇ ਬੱਚਿਆਂ ਦੇ ਸਿਰ ਕਰਨੇ ਨੇ, ਜੂੜਾ ਕਰਨਾ ਜੋਬਨ ਦੇ, ਬਹੁਤ ਕੰਮ ਨੇ ਨੀਚੇ ਜਾ ਕੇ ਵੀ। ਸਾਰਾ ਦਿਨ ਵਿਹਲ ਨਹੀਂ ਆਉਣੀ ਹੈਗੀ। ਚਲੋ ਭਾਈ ਸਾਹਿਬ, ਚਲੋ ਚਲੋ ਚਲੋ। ਮੈਂ ਕਿ ਚਾਰਜਰ ਪਾ ਲੈ ਵਿੱਚ। ਚਲੋ ਫਿਰ ਲਾਈਟ ਆਫ, ਗੋ। ਚਲੋ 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 ਚਲੋ, ਆਜੋ। ਲਾਈਟ ਬੰਦ ਹੋ ਗਈ, ਚਲੋ ਆਜੋ। ਇੱਧਰ ਆਰਾਮ ਫਰਮਾਇਆ ਜਾ ਰਿਹਾ, ਰੈਸਟ ਕੀਤੀ ਜਾ ਰਹੀ ਹੈ। ਸਾਰਾ ਦਿਨ ਥੱਕ ਜਾਂਦੇ ਨੇ। ਆ ਦੋਨੇ ਸਾਡੇ ਬਹੁਤ ਸਾਊ ਨੇ, ਬਸ ਆਹੀ ਖਰੂਟੀ ਹੈ। ਪੱਖਾ ਆਪਾਂ ਕੱਲ੍ਹ ਲਿਆਤਾ ਸੀ ਇਹਨਾਂ ਨੂੰ, ਪੱਖਾ ਲੱਗਿਆ ਹੋਇਆ। ਔਰ ਇਹ ਸੋਫਾ ਨਿਊ ਰੈਡੀ ਹੋਇਆ ਤੇ ਦੇਖਦੇ ਆ ਫਿਰ ਕਿੱਦਾਂ ਦੀ ਲੁੱਕ ਆਈ ਇਹਦੀ। ਪੈਕਿੰਗ ਓਪਨ ਕਰਾਂਗੇ। ਇਹ ਹੋ ਗਏ ਆਪਾਂ ਫ੍ਰੀ ਤੇ ਅੱਜ ਸਾਰਾ ਦਿਨ ਆਫਿਸ ਦੇ ਵਿੱਚ ਹੀ ਕੱਢਣਾ ਕਿਉਂਕਿ ਉਧਰ ਵਾਲਾ ਏਸੀ ਹਜੇ ਆਪਾਂ ਔਨ ਨਹੀਂ ਕੀਤਾ, ਉਹਦੀ ਸਰਵਿਸ ਕਰਵਾਉਣੀ ਆ। ਤੇ ਫਿਰ ਇੱਧਰ ਵਾਲਾ ਔਨ ਕਰ ਲਿਆ ਆਪਾਂ ਨੇ। ਇਹ ਜਾਲੀਆਂ ਸਾਫ਼ ਕਰਕੇ ਸਿਰਫ ਇੰਦਰਜੀਤ ਨੇ ਚਾਲੂ ਕਰ ਲਿਆ ਸੀ ਤੇ ਉਹ ਮੈਨੂੰ ਕਹਿੰਦੇ ਹਜੇ ਇੱਧਰ ਹੀ ਵਜੇ ਕਿਉਂਕਿ ਗਰਮੀ ਹੋ ਚੱਲੀ ਹੁਣ ਏਸੀਆਂ ਵਾਲੀ। ਪਰ ਆਪਾਂ ਉਧਰਲਾ ਹਜੇ ਮੇਰੇ ਹਿਸਾਬ ਨਾਲ ਇੱਕ ਹਫ਼ਤਾ ਰੁਕੀ ਔਨ ਕਰਾਂਗੇ, ਫਿਰ ਚਸਕਾ ਜੀ ਪੈ ਜਾਂਦਾ। ਫਿਲਹਾਲ ਆਪਾਂ ਇੱਧਰਲੇ ਏਸੀ ਦੇ ਵਿੱਚ ਹੀ ਕੱਢਦੇ ਹਾਂ ਹਫ਼ਤਾ ਦਸ ਦਿਨ। ਬੱਚੇ ਵੀ ਰੈਡੀ ਨੇ, ਇਹਨਾਂ ਨੇ ਜਾਣਾ ਡੀ ਮਾਰਟ ਪਾਪਾ ਨਾਲ। ਪਹਿਲਾਂ ਮੇਰੀ ਵੀ ਸਲਾਹ ਸੀ ਕਿ ਮੈਂ ਵੀ ਚੱਲਾਂ, ਫਿਰ ਮੈਂ ਸੋਚਿਆ ਵੀ ਮੈਂ ਥੱਕੀ ਪਈ ਆ, ਘਰੇ ਬੈਠਣਾ। ਬਾਕੀ ਦੇਖਦੇ ਆ, ਟਾਈਮ ਤੇ ਕੁਝ ਨਹੀਂ ਪਤਾ ਹੈਗਾ ਕੀ ਸਲਾਹ ਬਣ ਜਾਵੇ। ਮੇਰੇ ਤੋਂ ਬਿਨਾ ਕਿੱਥੇ ਤੁਰਦੇ ਨੇ। ਮੈਂ ਕਿਹਾ ਉੱਧਰ ਦੇਖ, ਮੇਰੀ ਸਕੂਟਰੀ ਚਾਬੀ ਉਹਦੇ ਵਿੱਚ, ਦਰਾਜ ਦੇ ਵਿੱਚ। ਚੱਲੀਏ ਫਿਰ, ਇੱਕ ਸਕੂਟਰੀ ਇੱਕ ਮੋਟਰਸਾਈਕਲ। ਗੱਡੀ ਆਪਣੀ ਲੈ ਕੇ ਗਿਆ ਹੋਇਆ ਲਾਲੀ।
ਕੀ ਕਰਨਾ ਮੰਮਾ?
ਮੇਰੀ ਐਕਟਿਵਾ ਚਾਬੀ ਹੈਗੀ ਇੱਥੇ? ਫਿਰ ਮੈਂ ਇੱਥੇ ਰੱਖ ਕੇ ਗਈ ਸੀ। ਆ ਕੇ ਤੁਹਾਨੂੰ ਦਿਖਾਉਣੇ ਆ ਇਹ ਵਾਲਾ ਨਿਊ ਸੋਫਾ। ਵੀਡੀਓ ਸ਼ੀਡੀਓ ਜੀ ਬਣਾਉਣੇ ਆ ਇਹਦੀ ਫਿਰ। ਚਲੋ ਪਹਿਲਾਂ ਜਾ ਆਈਏ ਆਪਾਂ ਡੀ ਮਾਰਟ। ਲਓ ਜੀ, ਚੱਲੇ ਆਪਾਂ ਡੀ ਮਾਰਟ ਨੂੰ। ਦੋ ਬੰਦੇ ਸਾਡੇ ਇੱਥੇ ਖੜੇ ਨੇ, ਦਿਖਾਉਣੇ ਆ ਤੁਹਾਨੂੰ ਉੱਧਰ ਨੂੰ ਕੈਮਰਾ ਕਰਕੇ।
ਮੋਟਰਸਾਈਕਲ ਤੇ। ਲੈ ਉੱਧਰੋਂ ਕਿੱਧਰ ਨੂੰ ਮੈਂ ਕੱਢ ਲੈਣੀ, ਤੁਸੀਂ ਜਾਓ ਖੜੋ, ਤੁਸੀਂ ਆਪਦੇ ਉੱਥੇ ਕਰ ਲਈ ਖਰੀਦਦਾਰੀ। ਇੰਨਾ ਕੁ ਟਾਈਮ ਲੱਗਦਾ ਹੁੰਦਾ ਇੰਦਰਜੀਤ ਨਾਲ ਤਾਂ ਆ ਕੇ। ਬਿੱਲ ਵੀ ਛੋਟਾ ਜਿਹਾ ਹੀ ਬਣਿਆ, ਪੱਚੀ ਸੌ ਦਾ ਹੀ ਬਣਿਆ। ਚਲੋ ਲਈਆਂ ਗਈਆਂ। ਲਓ ਵੀ ਆ ਗਏ ਆਪਾਂ ਘਰ ਤੇ ਆਪਣੀ ਲੱਗੀ ਸੀ ਰੇਸ, ਮੈਂ ਤੇ ਮਹਿਕ ਜਿੱਤ ਗਈਆਂ, ਜੋਬਨ ਹਾਰ ਗਿਆ। ਜੋਬਨ ਦੇ ਪਾਪਾ ਹਾਰ ਗਏ ਹਨਾ। ਹੁਣ ਦਿਖਾਉਣੀ ਆ ਮੈਂ ਸਮਾਨ ਕੀ ਕੀ ਲੈ ਕੇ ਆਏ। ਲੈਣ ਅਸੀਂ ਇੱਕ ਛੋਟੀ ਜਿਹੀ ਚੀਜ਼ ਗਏ ਸੀ, ਪਰ ਚੀਜ਼ਾਂ ਵੱਡੀਆਂ ਵੱਡੀਆਂ ਆ ਗਈਆਂ। ਲਓ ਜੀ ਕਰੋ ਚੈੱਕ ਨਿਊ ਸੋਫਾ, ਬਹੁਤ ਹੀ ਯੂਨੀਕ ਜਿਹਾ ਡਿਜ਼ਾਈਨ ਤੇ ਬਹੁਤ ਹੀ ਡਿਮਾਂਡ ਦੇ ਵਿੱਚ ਹੈ ਜੋ ਰਾਇਲ ਆ ਪੂਰਾ ਰਾਜੇ ਮਹਾਰਾਜਿਆਂ ਵਾਲਾ। ਤੇ ਪ੍ਰਾਈਸ ਨੀਅਰ ਅਬਾਊਟ ਇੱਕ ਲੱਖ ਦੇ ਹੋਏਗਾ ਇਸ ਦਾ। ਇਹ ਹੈਗਾ ਤਿੰਨ ਦੋ ਸੱਤ ਪੰਜ ਸੱਤ ਅੱਠ ਨੌ ਸੀਟਰ। ਪ੍ਰਾਈਸ ਕੀ ਹੈ? ਵਨ ਪੇਟੀ ਕੱਢਣਾ ਅਜੇ ਇੱਕ ਪੇਟੀ ਤੋਂ ਘੱਟ ਹੋ, ਲੱਖ ਤੋਂ ਘੱਟ ਹੋਏਗਾ। ਲਓ ਜੀ ਮੈਂ ਲੱਖ ਦਾ ਗੈਸ ਲਾਇਆ ਸੀ, ਪਰ ਇੰਦਰ ਜੀ ਕਹਿੰਦੇ ਲੱਖ ਤੋਂ ਘੱਟ ਹੋਏਗਾ। ਨਾਲ ਟੇਬਲ ਵੀ ਉਦਾਂ ਦੀ ਲੁੱਕ ਦਾ ਹੀ ਮਿਲੇਗਾ ਤੁਹਾਨੂੰ। ਚਲੋ ਵੀ ਚਲੋ ਯਾਰ, ਆਹ ਡਾਈਨਿੰਗ ਟੇਬਲ ਦਾ ਪ੍ਰਿੰਟ ਕਿੰਨਾ ਸੋਹਣਾ, ਜਿਵੇਂ ਸੂਟ ਹੁੰਦਾ,
ਆਹ ਦੇ ਤਾਂ ਲਾ ਲਓ।
ਬਹੁਤ ਟਾਈਮ ਹੋ ਗਿਆ ਇਹਨੂੰ ਟਾਈਮ ਨਹੀਂ ਦੇਖਿਆ ਜਦੋਂ ਰਾਤ ਆਇਆ।
ਆ ਆਹੀ ਆ ਬਾਈ ਉਹਦੇ ਨਾਲ ਦਾ
ਜਿਵੇਂ ਸੂਟ ਹੁੰਦਾ, ਮੈਨੂੰ ਬੜਾ ਪਸੰਦ ਆਇਆ ਇਹ। ਤੇ ਨਿਊ ਡਰੈਸਿੰਗ ਟੇਬਲ ਆਪਣੇ ਕੋਲ ਰੈਡੀ ਹੋਇਆ, ਜਿਹਦੇ ਵਿੱਚ ਲਾਈਟਸ ਚੇਂਜ ਹੁੰਦੀਆਂ ਨੇ।
ਚੱਲ ਬਾਹਰ ਬਾਬੇ, ਚੱਲ ਪਾ, ਬੇਇੱਜ਼ਤੀ ਕਰਾ ਦੀ ਯਾਰ ਮੈਂ। ਆ ਲੈ ਸਿੱਧਾ ਕਰਨਾ ਇਹ ਮੇਰੀ, ਇਹਦੇ ਪਿੱਛੇ ਰੌਲਾ ਪੈ ਗਿਆ ਸੀ।
ਕਿਉਂ? ਅੱਛਾ ਉਹ ਇਹੀ ਬਣ ਰਿਹਾ ਸੀ ਜਿੱਦਣ ਆਪਾਂ ਤੁਹਾਨੂੰ ਦੱਸ ਰਹੇ ਸੀ ਨਾ ਵੀ ਆਪਾਂ ਇਹਦੇ ਅੰਦਰ ਉਹ ਲਾਉਣੀ ਆ ਲਾਈਟ।
ਇਹ ਲੈਟ ਲਾਈ ਵਧੀਆ ਲੱਗਦੀ।
ਨੀਚੇ ਇਹਦੇ ਸਪੇਸ ਹੈਗੀ ਆ, ਦੋ ਦਰਾਜ਼ ਨੇ ਤੇ ਉੱਧਰ ਦੋ ਪੱਲੇ ਨੇ। ਪਰ ਮੈਂ ਜੋ ਦੱਸਾਂ ਕਿ ਮੈਨੂੰ ਦੂਜੇ ਡਰੈਸਿੰਗ ਨਾਲੋਂ ਇਹ ਘੱਟ ਵਧੀਆ ਲੱਗਿਆ, ਦੂਜਾ ਜ਼ਿਆਦਾ ਵਧੀਆ ਸੀਗਾ। ਉਹਦੇ ਵਿੱਚ ਜਿਹੜੀ ਆਹ ਸਪੇਸ ਆ ਬਹੁਤ ਜ਼ਿਆਦਾ ਮਿਲ ਰਹੀ ਆ।
ਆਹ ਤਾਂ ਉਹੀ ਕਰਨੀ, ਉਹ ਦਰਵਾਜ਼ਿਆਂ ਦੇ ਵਿੱਚ ਘੇਰ ਜੇ ਉਹ
ਨਹੀਂ ਉਹਦੇ ਦਰਾਜ਼ ਵੀ ਤਾਂ ਦੇਖਦਾ ਨੌ ਸੀਗੇ, ਨੌ ਪਤਾ ਨਹੀਂ ਕਿੰਨੇ।
ਆਹ ਕੈਵੀ ਟੇਬਲ ਉੱਥੇ ਪਿਆ ਸੀ, ਆਹ ਟੇਬਲ ਇਹ ਆਹ ਆਹ ਟੇਬਲ,
ਕਿਹੜਾ? ਆ ਦੋਨੇ ਟੇਬਲ ਉਧਰੋਂ ਲੈ ਕੇ ਆਂਦੇ ਨੇ, ਮੈਂ ਤੇ ਆ ਚੱਕ ਕੇ ਫੈਂਕ ਗਿਆ ਨਾ।
ਉਹ ਦੋ ਟੇਬਲ ਉੱਥੋਂ ਆਏ ਆ, ਮੰਨ ਲਿਆ ਮੈਂ, ਦੋ ਆਏ ਆ, ਠੀਕ ਆ।
ਹਾਂ, ਫਿਰ
ਆਹ ਟੇਬਲ ਆਇਆ, ਇਹ ਟੇਬਲ ਉਹਦੀ ਥਾਂ ਤੇ ਪਿਆ ਸੀਗਾ ਆਹ ਟੇਬਲ।
ਨਹੀਂ ਪਏ
ਯਾਰ ਇਹਦੀ ਵੀਡੀਓ ਉੱਥੇ ਬਣਾਈ ਆ, ਐਂਡ ਤੇ ਵੀਡੀਓ ਦਿਖਾਦਾ ਯਾਰ ਭਰਾਵਾ, ਇਹਦੀ ਵੀਡੀਓ ਉੱਥੇ ਬਣੀ ਆ ਟੇਬਲ ਦੀ ਸ਼ੀਸ਼ਾ ਰੱਖ ਕੇ, ਤਾਂ ਹੀ ਉਹਦੇ ਸ਼ੀਸ਼ਾ ਨਹੀਂ ਜੜਿਆ ਉਹਨੇ। ਆਹ ਦੇਖ ਲੈ ਬਣਾਈ ਸੀ ਆਹ ਬਿੱਲ
ਚਲੋ ਕਹੇਗਾ ਗਾਲ ਵੀ ਗਾਲੀ ਕੱਢਣੇ ਮੈਂ ਟੇਕੇ ਖੜ ਜਾਣਾ ਸਾਰਿਆਂ।
ਆਹ ਤਾਂ ਉੱਥੇ ਪਿਆ, ਆਹ ਟੇਬਲ ਪਰਲੀ ਸਾਈਡ ਪਿਆ ਸੀ, ਆਹ ਟੇਬਲ ਆਹ ਪਿਆ, ਆਹ ਟੇਬਲ ਉਰੇ ਆ ਗਿਆ।
ਆ ਇੱਥੇ ਆ
ਆਹ ਦੋ ਆਏ ਉੱਥੋਂ ਜਿਹੜੇ ਤੁਸੀਂ ਉੱਥੋਂ ਲੈ ਕੇ ਆਏ ਹੋ।
ਉਧਰੋਂ ਆ ਤੋਂ ਲੈ ਕੇ
ਹਾਂ
ਦੇਖੀ ਮਾੜਾ ਜਿਹਾ ਤੂੰ।
ਫਿਰ ਚਾਰ ਚਾਰ ਕਿਵੇਂ ਹੋ ਗਏ ਫਿਰ?
ਆ ਜਾ ਤੈਨੂੰ ਪਾਰ ਦਾ ਫਰਕ ਦੱਸਾਂ।
ਯਾਰ ਟੇਬਲ ਉੱਥੇ ਹੀ ਪਿਆ।
ਅਲੇ ਵੀ ਨਹੀਂ ਯਾਰ, ਇਹ ਪਾਲਨ ਲਾਲੀ ਬਣ ਜਾ।
ਆਲਾ ਪਰੇ ਨਹੀਂ ਗੇਮ ਖੇਡਦੇ ਸੀ।
ਚੱਲ ਆ ਜਾ,
ਚੱਲ ਹੁਣ ਕੀ ਹੋਣਾ ਸਾਰੇ
ਚੱਲ
ਦਸ ਟੇਬਲ ਦਾ ਟੇਬਲ ਨੇ, ਤੁਸੀਂ ਕਿਹੜਾ ਘਰ ਨੂੰ ਲੈ ਕੇ ਜਾਣੇ ਨੇ? ਲਾ ਦਿਓ ਇਹਨਾਂ ਨੂੰ ਬਸ।
ਨਾ ਚੰਗੀ ਵਾਲੀ ਗੱਲ ਕਹਿੰਦਾ ਤੂੰ ਲਾ ਲਾ ਤੂੰ ਵੀ ਲਾ ਤੇ
ਭਾਈ ਯਾਰ ਆ ਜਾਂਦਾ
ਯਾਰ ਉੱਥੇ ਹੀ ਸੀ ਯਾਰ।
ਤੂੰ ਲਾ ਲਾ ਹੁਣ।
ਯਾਰ ਜਦੋਂ ਮੈਂ ਬੈਠ
ਬਸ ਬਸ ਲਾਲੀ, ਹੋ ਚੱਲਿਆ ਕੰਮ, ਹੋ ਚੱਲਿਆ, ਬਸ ਥੋੜੀ ਹੋਰ।
ਲਾਲੀ ਬੰਦ ਸੀਗਾ ਉਹ ਯਾਰ, ਡਾਈਨਿੰਗ ਟੇਬਲ ਪਿਆ ਹੁਣ ਦੇਖੋ ਵੀ ਭਾਰੀ ਆ।
ਕੋਈ ਨਹੀਂ, ਸਸਤਾ ਹੀ ਆ, ਸਾਢੇ ਚਾਰ ਸੌ ਦਾ ਟੇਬਲ ਨਹੀਂ ਲੁੱਟਾਂ ਚਾਹੀਦੀ।
ਲੁੱਟ।
ਪੰਜ ਸੌ ਦਾ ਮਿਲ ਜਾਂਦਾ ਮਾਲ ਉਹਦਾ।
ਦੋ ਕੁ ਮਹੀਨੇ ਲਾਉਣੇ ਪੈਣੇ ਆ।
ਦੋ ਮਹੀਨੇ ਕਾਹਨੂੰ, ਅੱਧਾ ਹੀ ਡੇਢ ਮਹੀਨੇ।
ਦੋ ਮਹੀਨੇ ਦੀਆਂ
ਲਾਲੀ ਨੂੰ ਦੇ ਤੂੰ ਵੀਹ ਪੱਚੀ ਪੀਸਾਂ ਦਾ ਆਰਡਰ, ਕਹਿੰਦਾ ਪੰਜ ਸੌ ਦਾ ਮਾਰਬਲ।
ਤੂੰ ਹੀ ਲਿਆ ਦਿਆ ਕਰ।
ਸਾਡੇ ਬਣਦੇ ਟਾਈਮ ਬਾਅਦ ਨਾ ਇਕੱਠੀ ਪੈਣੀ ਆ।
ਇੱਧਰ ਆਓ, ਇੱਕ ਜਣਾ ਇੱਧਰ ਆ ਕੇ ਫੜੋ।
ਇਹਨਾਂ ਦੇ ਸਮਰਸੀਬਲ ਚੋਂ ਨਿਕਲਦਾ ਹੈ ਮਾਰਬਲ।
ਲੈ ਲੈ, ਪੱਟੀ ਵੀ ਹੋਊਗੀ।
ਓਏ ਯਾਰ, ਚੱਕੋ ਇਹਨੂੰ।
ਲਓ ਜੀ, ਡੀ ਮਾਰਟ ਤੋਂ ਆ ਕੇ ਆਪਾਂ ਤਾਂ ਸੌਂ ਗਏ ਸੀ ਤੇ ਹੁਣ ਆਪਾਂ ਉੱਠੇ ਆ, ਤਿੰਨ ਕੁ ਵਜੇ ਉੱਠੀ ਸੀ ਫਿਲਹਾਲ ਮੈਂ, ਤੇ ਹੁਣ ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਹੁਣ ਚੱਲ ਰਿਹਾ ਸਾਡਾ ਸਟੱਡੀ ਦਾ ਟਾਈਮ। ਬੱਚੇ ਕਰ ਰਹੇ ਨੇ ਸਟੱਡੀ ਤੇ ਫਿਰ ਛੇ ਕੁ ਵਜੇ ਨੂੰ ਆਪਾਂ ਚੱਲਾਂਗੇ, ਸਕੂਲ ਦੀ ਤਿਆਰੀ ਕਰਾਂਗੇ ਔਰ ਦੇਖਦੇ ਹਾਂ ਹੋਰ ਕੰਮ ਕਾਰ ਕੋਈ। ਫਿਲਹਾਲ ਤਾਂ ਕਰੀਏ ਸਟੱਡੀ, ਬੱਚਿਆਂ ਨੂੰ ਕਰਵਾਈਏ। ਬੱਚੇ ਕਾਹਦਾ ਪੜ੍ਹਦੇ ਨੇ, ਹੁਣ ਤਾਂ ਆਪ ਨੂੰ ਪੜ੍ਹਨਾ ਪੈ ਰਿਹਾ।
ਮਾਂ ਸਹੀ।
ਹਟ ਜਾ, ਚੱਲ ਉਰੇ ਖੜੋ।
ਨਹੀਂ ਥਮੀ ਉਹ ਕੰਮ।
ਬੰਦ ਕਰ। ਚਲੋ ਚੱਲ ਜੋਬਨ,
ਪਿੱਛੇ ਆ ਜਾਓ।
ਪਿੱਛੇ ਹੋ ਜਾਓ, ਪਿੱਛੇ ਹੋ ਜਾ।
ਤੁਸੀਂ ਤਾਂ ਇੱਧਰ ਹੀ ਆ ਜਾਓ ਮੀਆਂ ਸਾਹਿਬ।
ਕੋਈ ਨਾ ਕੋਈ ਨਾ, ਇੱਧਰ ਹੀ ਆ ਜਾ। ਉਰੇ ਖੜ ਜੋਬਨ, ਤੂੰ ਵਿਚਾਰਲਾ ਬੰਦ ਕਰਨਾ।
ਕਰਦੀ ਹੈ।
ਬੰਦ ਕਰੋ।
ਚਲੋ ਚੱਲ ਜੋਬਨ। ਕੋਈ ਨਾ।
ਤਿੰਨ ਬਾਰੀਆਂ।
ਖਾਣਾ ਪੂਰਾ ਹੋਇਆ।
ਲਓ ਜੀ, ਆਪਾਂ ਆ ਗਏ ਉੱਪਰ ਤੇ ਸੱਤ ਵਜਣ ਵਾਲੇ ਆ ਬਸ। ਹੁਣ ਮੈਂ ਖਾਇਆ ਹੀ ਨੀਚੇ ਲੇਜ਼ ਤੇ ਹਜੇ ਮੈਨੂੰ ਬਿਲਕੁਲ ਵੀ ਭੁੱਖ ਨਹੀਂ ਹੈਗੀ ਰੋਟੀ ਦੀ, ਇਸ ਲਈ ਮੈਂ ਖਾਊਂਗੀ ਅੱਠ ਸਾਢੇ ਅੱਠ, ਜਦੋਂ ਭੁੱਖ ਲੱਗੇਗੀ ਉਦੋਂ ਹੀ ਖਾਣ ਦਾ ਫਾਇਦਾ। ਸੋ ਜਦ ਤੱਕ ਫਿਰ ਆਪਾਂ ਬਾਕੀ ਦੇ ਕੰਮ ਕਾਰ ਦੇਖ ਲੈਂਦੇ ਆ। ਅੱਜ ਮੈਂ ਕੱਪੜੇ ਤਾਂ ਵਾਸ਼ ਨਹੀਂ ਕਰਨੇ ਕਿਉਂਕਿ ਕੱਲ ਕੀਤੇ ਸੀਗੇ। ਫ੍ਰੀ ਆ ਅੱਜ ਤਾਂ ਆਪਾਂ। ਚਲੋ ਫਿਰ ਥੋੜੀ ਬਹੁਤੀ ਸੈਟਿੰਗ ਕਰ ਲਈਏ ਰੂਮ ਦੀ। ਲਓ ਜੀ, ਟਾਈਮ ਹੋ ਗਿਆ ਸਵਾ ਨੌ ਦਾ ਤੇ ਡਿਨਰ ਵਗੈਰਾ ਕਰਕੇ ਆਪਾਂ ਕਦੋਂ ਦੇ ਫ੍ਰੀ ਹੋ ਗਏ ਸੀ। ਉਸ ਤੋਂ ਬਾਅਦ ਦੇਖਿਆ ਇੱਕ ਐਪੀਸੋਡ ਕ੍ਰਾਈਮ ਪੈਟਰੋਲ ਦਾ ਤੇ ਥੋੜੀ ਰੂਮ ਦੀ ਸੈਟਿੰਗ ਕੀਤੀ ਆਪਾਂ ਨੇ। ਇੱਧਰ ਨੀਂਦ ਨਹੀਂ ਆਉਂਦੀ ਹਜੇ।
ਹੋਰ ਕੀ, ਦੁਬਾਰਾ ਸੁੱਤੇ ਹੋਏ ਆ।
ਦੁਪਹਿਰੇ ਸੁੱਤੇ ਹੋਏ ਆ, ਸੌਂ ਜਾਓ ਸੌਂ ਜਾਓ, ਸਵੇਰੇ ਉੱਠਣਾ ਨਹੀਂ। ਸੋ ਚਲੋ ਜੀ, ਹੁਣ ਕਰੀਏ ਆਪਾਂ ਰੈਸਟ। ਮਾਰਨਿੰਗ ਫੇਰ ਉਹੀ ਸ਼ਡਿਊਲ, ਇੱਕ ਹਫਤਾ ਲਗਾਤਾਰ ਬੱਚਿਆਂ ਨੇ ਜਾਣਾ ਸਕੂਲ ਤੇ ਕੱਲ ਮੈਂ ਵੀ ਆਪਣੀ ਮੈਡੀਸਨ ਲੈਣ ਦੇ ਲਈ ਜਾਣਾ ਕਿਉਂਕਿ ਖਤਮ ਹੋ ਗਈ ਸੀ, ਅਹ ਤਿੰਨ ਚਾਰ ਦਿਨ ਹੋ ਗਏ ਖਤਮ ਹੋਈ ਨੂੰ, ਤੇ ਕੱਲ ਜਾਵਾਂਗੇ ਮੈਡੀਸਨ ਲੈਣ ਦੇ ਲਈ ਆਪਣੀ, ਬੱਚਿਆਂ ਨੂੰ ਸਕੂਲ ਭੇਜ ਕੇ। ਸੋ ਚਲੋ ਜੀ, ਅੱਜ ਦੇ ਬਲੌਗ ਦੀ, ਅੱਜ ਦੀ ਵੀਡੀਓ ਦੀ ਇੱਥੇ ਕਰਦੇ ਐਂਡਿੰਗ ਤੇ ਮਿਲਦੇ ਹਾਂ ਫਿਰ ਕੱਲ ਦੀ ਵੀਡੀਓ ਦੇ ਵਿੱਚ। ਸੋ ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Bye, good night.
ਸਾਡੇ ਵੀ different.
Say good night.
Good night, everyone.